ਹੋਰ ਬੋਲ ਤੂੰ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਟੈਂਸ ਹੈ। ਚਾਰ ਤਰਤਾਲੀ। ਚਾਲੀ ਤਿੰਨ।
ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਭੁੱਲ ਗਿਆ ਸੀ।
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰੀ।
ਹੂੰ
ਲੱਖ ਵਾਰ।
ਜੇ ਸੋਚੀ ਲੱਖ ਵਾਰ।
ਹੂੰ।
ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਿਣ ਸਹਸ ਸਿਆਣਪਾ ਲੱਖ ਹੋਏ ਤਾ ਇਕ ਨ ਚੱਲੈ ਨਾਲ।
ਸਹਸ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਰ। ਹੁਮਕ ਹੁਮਕ
ਹੁਕਮਕ ਹੁਕਮ।
ਹੁਮਕ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮ।
ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ। ਹੁਕਮ ਲਿਖ ਦੁਖ ਸੁਖ ਪਾਈਐ। ਤਰਕ ਨ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮਾ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰਿ ਦੇਹ। ਗਾਵੈ ਕੋ ਜਾਪੈ ਦਿਸੈ ਦੂਰ। ਗਾਵੈ ਕੋ ਵੇਖੈ ਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਟਿ ਕੋਟ ਕੋਟ। ਦੇਂਦਾ ਦੇ ਲੈਂਦੇ ਦੇਂਦਾ ਦੇ ਲੈਂਦੇ ਥਕ ਪਾਏ। ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਏ ਰਾਹੁ।
ਏਕੈ ਰੂਪ ਅਨੂਪ ਸਰੂਪਾ ਰੰਕ ਭਇਓ।
ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਉ ਪਾਰ। ਆਖੈ ਮੰਗੈ ਦੇਹਿ ਦੇਹਿ ਦਾਤ ਕਰੇ ਦਾਤਾਰ। ਫੇਰ ਕੈ ਅੱਗੈ ਰਖੀਐ ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ।
ਸੁਰਾ ਚਲੀ
ਅੰਮ੍ਰਿਤ ਵੇਲਾ ਸਾਚ ਨਾਉ ਵਡਿਆਈ ਵੀ।
ਹੂੰ।
ਕਰ ਦੁਆਰ
ਅੰਮ੍ਰਿਤ ਵੇਲਾ।
ਅੰਮ੍ਰਿਤ ਵੇਲਾ ਸੱਚ ਨਾਉ।
ਵੇਖੈ ਬੈਠਾ
ਅੰਮ੍ਰਿਤ।
ਅੰਮ੍ਰਿਤ
ਅੰਮ੍ਰਿਤ।
ਵੇਲਾ
ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਸੱਚ ਨਾਉ।
ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ।
ਕੀਤਾ।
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 ਕਿੱਤਾ ਕਿਉਂ ਕਹਿਣਾ?
ਕੀਤਾ।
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 ਹਾਂ।
ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਏ। ਜਿਨੁ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਇੰਦਰ ਪਾ ਬਰਮਾ ਬਰਮਾ ਗੁਰ ਪਾਰਤਮੀ ਬਾ ਪਾਰਬਤੀ ਮਾਈ।
ਹੈਂ? ਗੁਰ।
ਜੇ ਹੋ ਜਾਣਾ ਆਖਾ ਨਾਹੀ ਕਹਿ ਨ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾ ਜੇ ਥਿਤ ਪਾਵਾ ਵਿਣ ਭਾਣੇ ਕੇ ਨਾਹੀ ਕਰੀ। ਜੇਤੀ ਸਿਫਤ ਉਪਾਈ ਵੇਖਾ ਵਿਣ ਕਰਮਾ ਕੈ ਮੇਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਔਰ ਸੁਣੀ ਹੋਏ।
ਦਸੂਣੀ।
ਦਸੂਣੀ ਹੋਏ।
ਹੂੰ ਹੂੰ।
ਨਵਾਂ ਨਵਾਂ ਖੰਡਾਂ ਵਿੱਚ ਜਾਣੀਐ ਨਾ ਚੱਲੈ ਸਭ ਕੋਇ। ਚੰਗਾ ਨਾਉ ਚੰਗਾ ਨਾਉ ਰਖਾਈ ਕੈ।
ਨਾਉ। ਰਖਾਏ ਕੈ।
ਰਖਾਈ ਕੈ।
ਰਖਾਏ।
ਰਖਾਏ ਕੈ।
ਹੂੰ।
ਜਗ ਕੀਰਤ ਜਗ ਲੇ।
ਜਸ ਕੀਰਤ।
ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਤਰੇ। ਨਾਨਕ ਨਾਨਕ ਗੁਣ ਨਾਨਕ ਨਿਰਗੁਣ ਗੁਣ ਕਰੇ। ਗੁਣ ਸੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ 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 ਕਰੇ।
ਕੋਏ ਕਰੇ।
ਕੋਇ ਕਰੇ।
ਬਸ ਸੁਣ।
ਨਮਸਤੰ ਅਗੰਮੇ ਨਮਸਤਸ ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਅਜਾਤੇ ਨਮਸਤੰ ਅਪਾਤੇ ਨਮਸਤੰ ਅਮ ਅਮਜਬ ਅਮਜਬੇ ਅਮਜਬੇ ਨਮਸਤਸ ਅਜਬੇ।
ਹੌਲੀ ਪੜ੍ਹ ਨਾ, ਧਿਆਨ ਥੋੜਾ ਉੱਚੀ ਪੜ੍ਹ। ਅਮਜਬੇ।
ਨਮਸਤੰ ਅਮਜਬੇ ਨਮਸਤੰ ਅਜਬੇ ਨਮਸਤਸ ਅਜਬੇ।
ਅਜਬੇ।
ਅਜਬੇ ਅਦੇਸੰ ਅਦੇਸੇ ਨਮਸਤੰ ਅਪੇਸੇ ਨਮਸਤੰ ਨਿਰਧਾਮੇ ਨਮਸਤੰ ਨਿਰਬਾਮੇ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਨਮਸਤਸ ਦੇਵੈ ਨਮਸਤੰ ਅਭੇਵੈ ਨਮਸਤੰ ਅਜਨਮੇ ਨਮਸਤੰ ਸੁਬੰਮੇ। ਨਮੋ ਸਰਬ ਗੌਣੇ ਨਮੋ ਸਰਬ ਭੌਣੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੇ ਨਮਸਤਸ ਦਿਆਲੇ। ਨਮਸਤੰ ਅਬਰਨੇ ਨਮਸਤੰ ਅਮਰਨੇ ਨਮਸਤੰ ਨਿਰਾਰੰ ਨਮਸਤੰ ਕਿਰਤਾਰੰ ਨਮੋ ਸਰਬ ਧੰਦੇ ਨਮੋਸਤ ਅਬੰਦੇ।
ਪੰਜ ਗਲਤੀਆਂ ਸੀ।
ਕੀ ਨੇ ਜੀ ਸਵੇਰੇ ਕਰਾਂਗੇ। ਚੱਲ ਬਈ।
ਚਾਚਰੀ ਛੰਦ ਤੋਇ ਪ੍ਰਸਾਦ। ਅਰੂਪ ਹੈ, ਅਨੂਪ ਹੈ, ਅਜੂਹ ਹੈ, ਅਭੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਤੇਹ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ, ਨਿਰਮਾਣ ਹੈ, ਨਿਧਾਨ ਹੈ, ਤਿਰਬਰਗ ਹੈ, ਅਸਰਗ ਹੈ, ਅਨੀਲ ਹੈ, ਅਨਾਦਿ ਹੈ, ਅਜੇਅ ਹੈ, ਅਜਾਦ ਹੈ, ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਝੂਝ ਹੈ, ਅਝੰਜ ਹੈ, ਅਮੀਕ ਹੈ, ਰਫੀਕ ਹੈ, ਅਤੰਦ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ,
ਸਤਨਾਮ ਸਤਿਗੁਰੂ ਜਿਨ ਵੇਲ ਸਤਾ ਮਨੁੱਖ ਜਿਨ ਸਾਧ ਜਪ ਸਾਧ ਐ ਸਚ ਨਾਨਕ ਸੁਖੀ ਸਾ ਸਤ ਨਾਉ ਬਈ ਚੁੱਪ ਚੁੱਪਣ ਹੋਈ ਜਿਲੇ ਦਰ ਤਾਪ ਤਪ ਮਨ ਤੇ ਜੀਵਨ ਤੁ ਪਾਸਨ ਤੇ ਪਰ ਅਗਰ ਜਖਨ ਚਲਣਾ ਤੇ ਚਾਲੇ ਵੀ ਹੈ ਕਿ ਗੁਰੂ ਅਰਜਨ ਪਾਰ ਜੈ ਜਨਾ ਨਾਨਕ ਜੀਨਾ ਮੀ ਬਣਾ ਕਰ ਮਨ ਦਾ ਜਾਈ ਮੀ ਵੰਜੀ ਹੁਕਮ ਲਵੜੇ
ਅਲੀਕ ਹੈ, ਨਿਰਸਰੀਕ ਹੈ, ਨਿਰਲੰਭ
ਦੁਨੀਆ ਤੁਮਣੀ ਚੁੱਕ ਮਿਲ ਕੁਦਰਤ ਬਾਈ ਇੱਕ ਹੁਕਮ ਵਕਤ ਕਿਸੇ ਬਾਈ ਮੈਂ ਦੇ ਤਾਪ ਪਾਸ ਹੁਕਮ ਨਾ ਪਵੇ ਮੈਂ ਤੇ ਬਜੇ ਕਹੂੰ ਮੈਂ ਕਹਿ ਨਾ ਗਾਵੇ ਗਾਵੇ ਪਾਣ ਹੋਵੇ ਗਾਵੇ ਦਾਤਾ ਜਾਣ ਸੰਗ ਗਾਵੇ ਗਾਵੇ ਗੁਣ ਵਡਿਆਈਆਂ ਚਾਰ ਗਾਵੇ ਵੇਖ ਖਮਾ ਵੀ ਚਤ ਗਾਵੇ ਸੁਖਨਾ ਜੀ ਗਾਵੇ ਜੀਲਾ ਗੁਰਦੇਵ ਗਾਵੇ ਥਾਪੇ ਦੇ ਦੁ ਪਾਵੇ ਮੈਂ ਕਹ ਦੇ ਕਥਨ ਕਥਨ ਨਾ ਕਤ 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 ਕੋਟ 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 ਦੰਦੀ ਤੇਰੀ ਆਇਤ ਗਰੀਆਂ ਦਖਾਇ ਗਾਇ ਮੀ ਮੀ ਚਲਾਇਆ।
ਹੈ, ਅਸੰਭ ਹੈ, ਅਗੰਮ ਹੈ, ਅਜਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਸਿਰ ਏਕ ਹੈ।
ਨਾਨਕ ਵਸੈ ਬੇਪਰਵਾਹ ਤਾਤਾ ਦਾ ਨਾਇ ਪਾਉ ਬਾਲਾ ਖਮੰਗੇ
ਹੂੰ
ਹਰ ਜੁਗ ਜੁਗ ਭਗਤ ਉਪਾਇਆ, ਪੈ ਲੜਦਾ ਆਇਆ ਰਾਮ ਰਾਜੇ।
ਦੇ ਦਾਤ ਦਾ ਤੇ ਤਗ ਕਿਆ ਜੇ ਸਦੇ ਗਾ ਮੋਹ ਕੇ ਬੋਲਨ ਬੋਲੀਆ ਜੇ ਪੜ ਪਿਆ ਪੂਤ ਵੇਲੇ ਸਤਨਾ ਉਲੇ ਵੀ ਜਲ ਤੀਆਂ ਕਪੜਾਣੇ ਦੀ ਮੁਖ ਮੈਂ ਤੇ ਬਜਾਣੇ ਸਾਬਾ ਮੋਹ।
ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ।
ਤਨ ਜਾਇ ਤਨ ਹੋਇਆ ਆਪੇ ਆਪਣੇ ਸੋ ਦਿਨ ਸੇਵੇ ਤਨ ਪਾਇ ਮਾਨ ਨਾਨਕ ਗਾਵੀਐ ਸੁਣੀ ਗਾਵੀਐ ਸੁਣੀ ਮਨ ਲਖੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਸਚਿਆਰ ਮੈਡਾ ਸਾਈਂ,
ਹੂੰ ਦੇਖ ਕੇ ਪੜ੍ਹ।
ਤੂੰ ਕਰਤਾ ਸਚਿਆਰ ਮੈਂ ਮੈਂ ਨਾਹੀ ਜਾ ਹੋ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ।
ਬੱਲੇਹਾਰੀ, ਬੱਲੇਹਾਰੀ,
ਹਾਂਜੀ, ਬਲਿਹਾਰੀ ਕੁਦਰਤ ਵਸਿਆ,
ਬੱਲੇਹਾਰੀ, ਲੱਲੇ ਸਿਹਾਰੀ ਹੈਗੀ ਨੀ?
ਬਿਲ ਬਿਲਹਾਰੀ ਕੁਦਰਤ।
ਬੱਲੇ ਬੱਲੇਹਾਰੀ, ਬੱਲੇਹਾਰੀ।
ਹਾਂਜੀ, ਬਲੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਏ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਤਿਨ ਕੀਤੀ ਸੋ ਪਾਰ ਪਿਆ।
ਹੂੰ ਜਿਨ ਕੀਤੀ
ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀ ਬਾਤਾ, ਜੋ ਕੁਛ ਕਰਨਾ ਸੋ ਦੋ ਜੋ ਕਿਛ ਕਰਨਾ ਸੋ ਕਰ ਰਹਿਆ।
ਜੋ ਕਿਛ
ਸੋ ਦਾ ਰਾਗ ਆਸਾ ਮਹੱਲਾ ਪਹਿਲਾ।
ਬਸ।
ਗਾਵੀਐ ਸੁਣੀਐ ਮਨ।